ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਜਿਹੜੀ ਆਪਣੀਆਂ ਮੱਝਾਂ ਦੁੱਧ ਤੇ ਨੇ, ਆਪਾਂ ਉਹਨਾਂ ਦੀ ਫੀਡ ਦੇ ਫਾਰਮੂਲੇ ਦੇ ਬਾਰੇ ਗੱਲ ਕਰਾਂਗੇ। ਇਹ ਫਾਰਮੂਲਾ ਆਪਾਂ ਉਹਨਾਂ ਭਰਾਵਾਂ ਲਈ ਵੀਡੀਓ ਬਣਾ ਰਹੇ ਹਾਂ ਜਿਹੜੇ ਆਮ ਘਰਾਂ ਦੇ ਵਿੱਚ ਇੱਕ ਇੱਕ, ਦੋ ਜਾਂ ਤਿੰਨ ਤਿੰਨ ਆਪਾਂ ਪਸ਼ੂ ਰੱਖਦੇ ਹਾਂ। ਛੋਟੇ ਡੇਅਰੀ ਪਾਲਕ ਭਰਾ ਨੇ, ਵੱਡਿਆਂ ਦੀ ਤਾਂ ਆਪਾਂ ਗੱਲ ਹੀ ਅਲੱਗ ਆ, ਕਿਉਂਕਿ ਉਹ ਜੋ ਸਮਾਨ ਆਪਾਂ ਪਾਉਣਾ ਜਾਂ ਜੋ ਵੱਡੇ ਪਾਉਂਦੇ ਨੇ, ਆਪਾਂ ਉਹਨਾਂ ਅਫੋਰਡ ਚੀਜ਼ ਨਹੀਂ ਕਰ ਸਕਦੇ, ਆਪਾਂ ਉਨੇ ਮਹਿੰਗੀਆਂ ਚੀਜ਼ਾਂ ਨਹੀਂ ਖਰੀਦ ਸਕਦੇ, ਕਿਉਂਕਿ ਇੱਕ ਆਮ ਜ਼ਿਮੀਂਦਾਰ ਨੇ ਮੱਝਾਂ ਗਾਵਾਂ ਦੁੱਧ ਪਾ ਕੇ ਪਾਲ ਕੇ ਆਪਣੀ ਕਬੀਲਦਾਰੀ ਚਲਾਉਣੀ ਹੁੰਦੀ ਆ। ਤਾਂ ਆਪਾਂ ਇੱਕ ਫੀਡ ਫਾਰਮੂਲਾ ਸ਼ੇਅਰ ਕਰਾਂਗੇ। ਆਪਾਂ ਸ਼ੇਅਰ ਕਿਉਂ ਕਰਨ ਦੀ ਕਿਉਂ ਲੋੜ ਪਈ? ਕਿਉਂਕਿ ਘਰਾਂ ਦੇ ਵਿੱਚ ਆਪਾਂ ਕੀ ਦੇਖਿਆ, ਆਪਾਂ ਘਰ ਦੀ ਕਣਕ ਬਹੁਤ ਜ਼ਿਆਦਾ ਪਾਉਂਦੇ ਆ ਪਸ਼ੂ ਨੂੰ। ਜੇ ਕਣਕ ਦੇ ਵਿੱਚ ਦੇਖਿਆ ਜਾਵੇ ਤਾਂ ਕਾਰਬੋਹਾਈਡਰੇਟ ਹੈ, ਸਟਾਰਚ ਹੈ। ਕਣਕ ਦੇ ਵਿੱਚ ਕੋਈ ਬਹੁਤਾ ਇੱਦਾਂ ਤੱਤ ਨਹੀਂ ਹੈਗਾ ਜਿਹੜਾ ਪਸ਼ੂ ਲਈ ਚੰਗਾ ਜਾਂ ਜਿਹੜਾ ਦੁੱਧ ਦਵਾਉਣ ਦੇ ਵਿੱਚ ਮਦਦ ਕਰਦਾ ਹੋਵੇ ਜਾਂ ਪਸ਼ੂਆਂ ਦੇ ਚੰਗੀ ਸਿਹਤ ਬਣਾਉਂਦਾ ਹੋਵੇ। ਆਪਾਂ ਤੇਈ ਚੌਵੀ ਰੁਪਏ ਕਿਲੋ ਆਪਾਂ ਨੂੰ ਕਣਕ ਪੈ ਜਾਂਦੀ ਆ। ਸਿਰਫ ਫਰਕ ਸਿਰਫ ਇੰਨਾ ਹੁੰਦਾ, ਕਣਕ ਆਪਾਂ ਆਪ ਉਗਾ ਲੈਂਦੇ ਆ, ਆਪਾਂ ਨੂੰ ਘਰੇ ਰੱਖਣੀ ਸੌਖੀ ਹੁੰਦੀ ਆ, ਪਰ ਉਹਦਾ ਕੋਈ ਐਡਾ ਬੈਨੀਫਿਟ ਨਹੀਂ ਆ। ਅੱਜ ਦੇ ਟਾਈਮ ਦੇ ਵਿੱਚ ਆਪਾਂ ਕਿੰਨਾ ਹੀ ਆਟਾ ਪਾ ਰਹੇ ਹਾਂ ਪਸ਼ੂਆਂ ਨੂੰ ਪਿਹਾ ਕੇ, ਤਾਂ ਇੱਕ ਆਪਣੇ ਕੋਲ ਅਚਾਰ ਹੁੰਦਾ, ਉਹਦੇ ਵਿੱਚ ਵੀ ਅਨਾਜ ਆ, ਉੱਤੋਂ ਆਪਾਂ ਪਸ਼ੂਆਂ ਨੂੰ ਆਟਾ ਪਾ ਦਿੰਦੇ ਹਾਂ, ਉਹ ਵੀ ਅਨਾਜ ਆ। ਇਸੇ ਲਈ ਆਪਣੇ ਅੰਦਰ ਜਿਹੜੇ ਪਸ਼ੂ ਨੇ ਉਹ ਚੰਗੀ ਤਰ੍ਹਾਂ ਕਨਸੀਵ ਨਹੀਂ ਕਰਦੇ ਜਾਂ ਵਾਰ-ਵਾਰ ਉਹ ਰਿਪੀਟ ਹੋਣ ਲੱਗ ਗਏ, ਕਿਉਂਕਿ ਅਨਾਜ ਪੈ ਰਿਹਾ, ਉਹਨੂੰ ਬੈਲੈਂਸ ਰਾਸ਼ਨ ਨਹੀਂ ਪੈਂਦਾ। ਬੈਲੈਂਸ ਰਾਸ਼ਨ ਆਪਾਂ ਉਹਨੂੰ ਕਹਿੰਦੇ ਆ ਜਿਹਦੇ ਵਿੱਚ ਜੋ ਪਸ਼ੂ ਨੂੰ ਜੋ ਵੀ ਤੱਤ ਚਾਹੀਦਾ ਉਹ ਤੱਤ ਮੌਜੂਦ ਹੁੰਦਾ, ਉਹ ਇੱਕ ਬੈਲੈਂਸ ਡਾਈਟ ਬਣ ਜਾਂਦੀ ਆ। ਇੱਕ ਫੀਡ ਇੱਕ ਬੈਲੈਂਸ ਡਾਈਟ ਆ ਜਿਹਦੇ ਵਿੱਚ ਹਰ ਇੱਕ ਤਰ੍ਹਾਂ ਦਾ ਤੱਤ ਜਿਹੜਾ ਪਸ਼ੂ ਨੂੰ ਚਾਹੀਦਾ ਉਹ ਮੌਜੂਦ ਆ। ਉਸੇ ਫਾਰਮੂਲੇ ਤੇ ਆਪਾਂ ਗੱਲ ਕਰਦੇ ਆ। ਜ਼ਿਆਦਾ ਕਣਕ ਪਾਉਣ ਨਾਲ ਕਈ ਵਾਰੀ ਪਸ਼ੂਆਂ ਦਾ ਲਿਵਰ ਬਹੁਤ ਜ਼ਿਆਦਾ ਖਰਾਬ ਹੋ ਜਾਂਦਾ, ਲਿਵਰ ਤੇ ਬਹੁਤ ਸਟ੍ਰੈਸ ਪਾਉਂਦਾ ਜਿਹੜਾ ਆਪਾਂ ਆਟਾ ਪਾਉਂਦੇ ਆ। ਜਾਂ ਉਸ ਤੋਂ ਬਾਅਦ ਕੀ ਹੁੰਦਾ ਹੈ, ਪਸ਼ੂ ਦੇ ਵਿੱਚ ਜ਼ਿਆਦਾ ਚਰਬੀ ਹੋਣ ਲੱਗ ਜਾਂਦੀ ਆ। ਜਦੋਂ ਜ਼ਿਆਦਾ ਚਰਬੀ ਪਸ਼ੂ ਦੀ ਵਧਣ ਲੱਗ ਗਈ, ਕੁਛ ਅਚਾਰ ਹੋ ਗਿਆ, ਕੁਛ ਆਪਾਂ ਆਟਾ ਪਾ ਦਿੰਦੇ ਆ, ਤਾਂ ਆਪਣਾ ਪਸ਼ੂ ਚੰਗੀ ਤਰ੍ਹਾਂ ਅੰਦਰਲੇ ਜਿਵੇਂ ਬੱਚੇਦਾਨੀ ਹੋ ਗਈ ਫੀਮੇਲ ਕਾਫ ਦੇ ਵਿੱਚ, ਚੰਗੀ ਤਰ੍ਹਾਂ ਉਹ ਔਰਗਨ ਨੇ ਜਿਹੜੇ ਅੰਗ ਨੇ ਡਿਵੈਲਪ ਨਹੀਂ ਹੁੰਦੇ। ਇਸੇ ਲਈ ਆਪਣੇ ਪਸ਼ੂ ਟਾਈਮ ਸਿਰ ਤੇ ਗੱਭਣਾਂ ਨਹੀਂ ਹੁੰਦੀਆਂ, ਵਾਰ-ਵਾਰ ਰਿਪੀਟ ਹੋਣ ਲੱਗ ਜਾਂਦੀਆਂ, ਕਈ ਤਰ੍ਹਾਂ ਦੀਆਂ ਘਾਟਾਂ ਆਪਾਂ ਨੂੰ ਦੇਖਣ ਨੂੰ ਮਿਲਦੀਆਂ। ਆਪਾਂ ਉਸ ਤੇ ਗੱਲ ਕਰਦੇ ਹਾਂ ਆਮ ਕਿਸਾਨ ਭਰਾਵਾਂ ਲਈ ਇੱਕ ਫੀਡ ਫਾਰਮੂਲਾ ਜਿਹੜਾ ਆਪਾਂ ਆਪ ਖੁਦ ਵਰਤ ਰਹੇ ਹਾਂ ਆਪਣੇ ਮੱਝਾਂ ਦੁੱਧ ਤੇ। ਜਿੰਨੀਆਂ ਵੀ ਮੱਝਾਂ ਦੁੱਧ ਦਿੰਦੀਆਂ ਨੇ ਆਪਣੇ ਕੋਲੇ, ਦਸ ਬਾਰਾਂ ਲੀਟਰ ਤੋਂ ਲੈ ਕੇ ਸਤਾਰਾਂ ਅਠਾਰਾਂ ਲੀਟਰ ਤੱਕ ਦੀਆਂ ਮੱਝਾਂ ਆਪਣੇ ਕੋਲੇ ਹੈਗੀਆਂ। ਆਪਾਂ ਉਹਦੇ ਤੇ ਗੱਲ ਕਰਦੇ ਹਾਂ ਵੀ ਆਪਾਂ ਕਿਹੜਾ ਫਾਰਮੂਲਾ ਯੂਜ਼ ਕਰਦੇ ਹਾਂ ਮੱਝਾਂ ਨੂੰ। ਉਹਦਾ ਕੋਸਟ ਆਪਾਂ ਨੂੰ ਤਿੰਨ ਹਜ਼ਾਰ ਤੋਂ ਲੈ ਕੇ ਤੇਤੀ ਚੌਂਤੀ ਸੌ ਰੁਪਈਏ ਆਪਾਂ ਨੂੰ ਕੁਆਂਟਲ ਦੀ ਕੋਸਟ ਪੈਣੀ ਹੈ ਫੀਡ ਦੀ। ਜੇ ਦੇਖਿਆ ਜਾਵੇ ਖਰਚਾ ਆਪਣਾ ਆਟੇ ਨਾਲੋਂ ਹਜ਼ਾਰ ਬਾਰਾਂ ਸੌ ਵਧੂ, ਬਟ ਆਪਾਂ ਨੂੰ ਬੈਨੀਫਿਟ ਬਹੁਤ ਜ਼ਿਆਦਾ ਦਊ। ਪਸ਼ੂ ਦੁੱਧ ਵੀ ਵਧਣਗੇ, ਪਸ਼ੂਆਂ ਦੀ ਸਿਹਤ ਵੀ ਬਹੁਤ ਸੋਹਣੀ ਡਿਵੈਲਪ ਹੋਊਗੀ। ਆਪਾਂ ਉਸ ਫਾਰਮੂਲੇ ਦੀ ਗੱਲ ਕਰਦੇ ਹਾਂ, ਆਪਾਂ ਸੌ ਕਿਲੋ ਵਜ਼ਨ ਦੇ ਅਕੋਰਡਿੰਗ ਗੱਲ ਕਰਾਂਗੇ ਵੀ ਸੌ ਕਿਲੋ ਜੇ ਤੁਸੀਂ ਫੀਡ ਤਿਆਰ ਕਰਨੀ ਆ, ਕਿੰਨੇ ਪ੍ਰਤੀਸ਼ਤ ਉਹਦੇ 'ਚ ਅਨਾਜ ਹੋਣਾ ਚਾਹੀਦਾ, ਕਿੰਨੇ ਪ੍ਰਤੀਸ਼ਤ ਉਹਦੇ 'ਚ ਪ੍ਰੋਟੀਨ ਚਾਹੀਦਾ। ਫੀਡ ਫਾਰਮੂਲੇ ਕੋਈ ਬਹੁਤੀ ਲੰਮੀ ਚੌੜੀ ਗੱਲ ਨਹੀਂ, ਸਿਰਫ ਬੈਲੈਂਸ ਕਰਨਾ ਹੁੰਦਾ, ਕਿਉਂਕਿ ਪਸ਼ੂ ਨੂੰ ਪ੍ਰੋਟੀਨ ਵੀ ਚਾਹੀਦਾ, ਕਾਰਬੋਹਾਈਡਰੇਟ ਵੀ ਚਾਹੀਦੇ ਨੇ, ਆਪਾਂ ਚੋਕਰ ਚਾਹੀਦਾ ਜਿਵੇਂ ਕਣਕ ਦਾ ਚੋਕਰ ਹੋ ਗਿਆ, ਫਾਈਬਰ ਵੀ ਚਾਹੀਦਾ, ਮਿਨਰਲ ਮਿਕਸਚਰ ਧਾਤਾਂ ਦਾ ਚੂਰਾ ਵੀ ਚਾਹੀਦਾ। ਉਹੀ ਉਹੀ ਚੀਜ਼ਾਂ ਦਾ ਫਾਰਮੂਲਾ ਆਪਾਂ ਤਿਆਰ ਕੀਤਾ ਹੋਇਆ, ਆਪਾਂ ਉਹਦੇ ਤੇ ਗੱਲ ਕਰਦੇ ਹਾਂ। ਇੱਕ ਕੁਆਂਟਲ ਫੀਡ ਬਣਾਉਣ ਲਈ ਤੁਹਾਨੂੰ ਕੀ ਕੀ ਚੀਜ਼ਾਂ ਚਾਹੀਦੀਆਂ ਨੇ, ਕਿੰਨੀ ਕਿੰਨੀ ਮਾਤਰਾ ਦੇ ਵਿੱਚ ਚਾਹੀਦੀਆਂ ਨੇ, ਆਪਾਂ ਉਹਦੀ ਗੱਲ ਕਰਦੇ ਹਾਂ।
ਜੇ ਤੁਸੀਂ ਇੱਕ ਕੁਇੰਟਲ ਫੀਡ ਤਿਆਰ ਕਰਨੀ ਆ ਤਾਂ ਇੱਕ ਕੁਇੰਟਲ ਫੀਡ ਦੇ ਲਈ ਤੁਸੀਂ ਕੀ ਲੈਣਾ? ਤੁਸੀਂ ਪਹਿਲਾਂ ਸਭ ਤੋਂ ਪਹਿਲਾਂ ਤੀਹ ਕਿਲੋ ਮੱਕੀ ਲੈਣੀ ਆ, ਵੀਹ ਕਿਲੋ ਉਹਦੇ 'ਚ ਕਣਕ ਲੈਣੀ ਆ, ਪੰਜਾਹ ਕਿਲੋ ਆਪਣਾ ਹੋ ਗਿਆ। ਆਪਾਂ ਤੀਹ ਅਠਾਈ ਤੋਂ ਤੀਹ ਪਰਸੈਂਟ ਪ੍ਰੋਟੀਨ ਰੱਖਣੇ ਹੁੰਦੇ ਨੇ, ਪੰਜਾਹ ਪਰਸੈਂਟ ਆਪਾਂ ਅਨਾਜ ਰੱਖਣੇ ਹੁੰਦੇ ਨੇ ਸੌ ਦੇ ਵਿੱਚੋਂ। ਤਾਂ ਆਪਣੇ ਅਨਾਜ ਨੇ ਤੀਹ ਕਿਲੋ ਮੱਕੀ, ਵੀਹ ਕਿਲੋ ਕਣਕ, ਪੰਜਾਹ ਕਿਲੋ ਅਨਾਜ ਹੋ ਗਏ। ਉਸ ਤੋਂ ਬਾਅਦ ਆਪਾਂ ਪੰਦਰਾਂ ਕਿਲੋ ਸਰ੍ਹੋਂ ਦੀ ਖਲ ਲੈਣੀ ਆ। ਜਿਹੜੀ ਵੜੇਵਿਆਂ ਦੀ ਖਲ ਆ ਉਹ ਤੁਸੀਂ ਦਸ ਕਿਲੋ ਲੈਣੀ ਆ, ਕਿਉਂਕਿ ਅੱਜ ਕੱਲ੍ਹ ਕੀ ਆ, ਪਹਿਲਾਂ ਆਪਣੇ ਦੇਸੀ ਕਪਾਹਾਂ ਦੇ ਵੜੇਵੇਂ ਆ ਰਹੇ ਸੀ, ਅੱਜ ਕੱਲ੍ਹ ਬੀਟੀ ਕਾਟਨ ਨੇ। ਬੀਟੀ ਕਾਟਨ ਕੋਈ ਐਡਾ ਪਸ਼ੂਆਂ ਨੂੰ ਕੋਈ ਇੱਕ ਨਿਊਟ੍ਰੀਸ਼ਨ ਦੇਣ ਦਾ ਕੋਈ ਐਡਾ ਜਾਂ ਚੰਗਾ ਜਿਹਾ ਰਿਸੋਰਸ ਨਹੀਂ ਆ। ਉਹਦੇ ਨਾਲ ਆਪਾਂ ਗੁਰੇਜ਼ ਕਰੀਏ, ਆਪਾਂ ਸਰ੍ਹੋਂ ਦੀ ਖਲ ਵੱਧ ਵਰਤੀਏ। ਤਾਂ ਵੜੇਵਿਆਂ ਦੀ ਖਲ ਤੁਸੀਂ ਦਸ ਕਿਲੋ ਲੈਣੀ ਆ, ਪੰਜ ਕਿਲੋ ਤੁਸੀਂ ਸੋਇਆਬੀਨ ਦਾ ਡੀਓਸੀ ਲੈਣਾ, ਪੰਜ ਕਿਲੋ ਛੋਲਿਆਂ ਦੀ ਚੂਰੀ ਲੈਣਾ। ਇਹ ਤਿੰਨ ਚਾਰ ਚੀਜ਼ਾਂ ਆਪਾਂ ਨੂੰ ਪ੍ਰੋਟੀਨ ਦੇਣਗੀਆਂ ਫੀਡ ਦੇ ਵਿੱਚ। ਉਸ ਤੋਂ ਅੱਗੇ ਤੁਸੀਂ ਸਭ ਤੋਂ ਜ਼ਰੂਰੀ ਆ ਧਾਂਤਾਂ ਦਾ ਚੂਰਾ, ਦੋ ਕਿਲੋ ਕੁਆਂਟਲ ਫੀਡ ਪਿੱਛੇ ਤੁਸੀਂ ਮਿਨਰਲ ਮਿਕਸਚਰ ਲੈਣਾ, ਦੋ ਕਿਲੋ ਗੁੜ ਦਾ ਸੀਰਾ। ਗੁੜ ਦਾ ਸੀਰਾ ਉਹ ਹੁੰਦਾ, ਕਈ ਵਾਰੀ ਜ਼ਿਆਦਾ ਫੀਡ ਕੌੜੀ ਹੁੰਦੀ ਆ, ਪਸ਼ੂ ਚੰਗੀ ਤਰ੍ਹਾਂ ਖਾਂਦੇ ਨਹੀਂ, ਕਿਉਂਕਿ ਜੇ ਪਸ਼ੂ ਖੁਸ਼ ਹੋ ਕੇ ਖਾਊਗਾ ਫੇਰ ਹੀ ਆਪਾਂ ਨੂੰ ਦੁੱਧ ਦੇਊਗਾ। ਤਾਂ ਥੋੜ੍ਹੀ ਉਹ 'ਚ ਮਿਠਾਸ ਪੈਦਾ ਕਰਨ ਲਈ ਆਪਾਂ ਗੁੜ ਦਾ ਸੀਰਾ ਵਰਤਦੇ ਹਾਂ। ਦੋ ਕਿਲੋ ਗੁੜ ਦਾ ਸੀਰਾ ਲੈਣਾ ਆਪਾਂ, ਇੱਕ ਕਿਲੋ ਮਿੱਠਾ ਸੋਡਾ ਲੈਣਾ ਜਿਹੜਾ ਬਫਰ ਦਾ ਕੰਮ ਕਰਦਾ, ਪਸ਼ੂ ਦੇ ਹਾਜ਼ਮੇ ਲਈ ਮਿੱਠਾ ਸੋਡਾ ਬਹੁਤ ਹੀ ਜ਼ਿਆਦਾ ਚੰਗਾ ਹੈ। ਇੱਕ ਕਿਲੋ ਬਾਈ ਆਪਾਂ ਫੈਟ ਆਉਂਦੀ ਆ, ਫੈਟ ਲੈਣੀ ਆ। ਜੇ ਤੁਸੀਂ ਅਚਾਰ ਪਾ ਰਹੇ ਹੋ ਮੱਝਾਂ ਨੂੰ ਜਾਂ ਗਾਵਾਂ ਨੂੰ ਅਚਾਰ, ਤਾਂ ਤੁਸੀਂ ਨਾਲ ਟੌਕਸਿਨ ਬਾਈਂਡਰ ਪਾਉਣਾ। ਇੱਕ ਕੁਇੰਟਲ ਫੀਡ ਪਿੱਛੇ ਤੁਸੀਂ ਸੌ ਗ੍ਰਾਮ ਟੌਕਸਿਨ ਬਾਈਂਡਰ ਪਾਉਣਾ, ਨੌ ਸੌ ਗ੍ਰਾਮ ਆਪਾਂ ਨਮਕ ਪਾਉਣਾਗਾ, ਇੱਕ ਕਿਲੋ ਆਪਾਂ ਕੈਲਸ਼ੀਅਮ ਪਾਉਣਾ, ਤੇ ਫਾਈਬਰ ਪੂਰੀ ਕਰਨ ਵਾਸਤੇ ਪਸ਼ੂ ਡਾਈਜੈਸ਼ਨ ਚੰਗੀ ਰਹੇ ਤਾਂ ਸੱਤ ਕਿਲੋ ਆਪਾਂ ਕਣਕ ਚੋਕਰ ਪਾਉਣਾਗਾ। ਇਹ ਚੀਜ਼ਾਂ ਆਪਾਂ ਨੂੰ ਤਿੰਨ ਹਜ਼ਾਰ ਤੋਂ ਲੈ ਕੇ ਤੇਤੀ ਚੌਂਤੀ ਸੌ ਰੁਪਏ ਦੇ ਵਿੱਚ ਕੁਇੰਟਲ ਫੀਡ ਤਿਆਰ ਹੋਊਗੀ। ਜੇ ਆਪਾਂ ਕਣਕ ਪਾਉਣਾ, ਕਣਕ ਨਾਲ ਬਹੁਤ ਹੀ ਜ਼ਿਆਦਾ ਚੰਗਾ ਵਧੀਆ ਰਿਜ਼ਲਟ ਮਿਲੂ, ਪਸ਼ੂਆਂ ਦੀ ਗਰੋਥ ਵੀ ਠੀਕ ਰਹੂ, ਜੇ ਦੁੱਧ ਤੇ ਨੇ ਪਸ਼ੂ ਲਿੱਸੇ ਨਹੀਂ ਹੋਣਗੇ। ਆਪਾਂ ਕੀ ਆਪਾਂ ਕਈ ਵਾਰੀ ਐਕਸਟਰਾ ਤੋਂ ਕੈਲਸ਼ੀਅਮ ਨਹੀਂ ਦਿੰਦੇ, ਕਿਉਂਕਿ ਜਦੋਂ ਪਸ਼ੂ ਦੁੱਧ ਦਿੰਦਾ ਸਵੇਰੇ ਸ਼ਾਮ, ਦੁੱਧ ਰਾਹੀਂ ਪਸ਼ੂ ਦੇ ਸਰੀਰ ਦੇ ਵਿੱਚੋਂ ਕੈਲਸ਼ੀਅਮ ਬਹੁਤ ਜ਼ਿਆਦਾ ਨਿਕਲਦਾ, ਬਟ ਆਪਾਂ ਕੈਲਸ਼ੀਅਮ ਦੇ ਨਹੀਂ ਰਹੇ ਹੁੰਦੇ। ਧਾਂਤਾਂ ਦੇ ਚੂਰੇ ਦੇ ਵਿੱਚ ਵੀ ਕੈਲਸ਼ੀਅਮ ਹੁੰਦਾ, ਬਟ ਤੁਸੀਂ ਫੀਡ ਦੇ ਵਿੱਚ ਇੱਕ ਕਿਲੋ ਕੈਲਸ਼ੀਅਮ ਜ਼ਰੂਰ ਵਰਤਣਾ। ਇਹ ਸੌ ਕਿਲੋ ਫੀਡ ਦਾ ਫਾਰਮੂਲਾ। ਜੇ ਤੁਸੀਂ ਤੁਹਾਡੇ ਨੇੜੇ ਕੋਈ ਫੈਕਟਰੀ ਹੈ ਜਿਹੜੀ ਫੀਡ ਦੀਆਂ ਪਕੌੜੀਆਂ ਤਿਆਰ ਕਰ ਦਿੰਦੀ ਹੈ, ਫੀਡ ਨੂੰ ਮਤਲਬ ਜਦੋਂ ਆਪਾਂ ਰਿੱਝ ਕੇ ਪਕੌੜੀ ਤਿਆਰ ਹੁੰਦੀ ਹੈ, ਜੇ ਤਾਂ ਉਵੇਂ ਤਿਆਰ ਹੁੰਦੀ ਹੈ ਫਿਰ ਤਾਂ ਸਭ ਤੋਂ ਬੈਸਟ ਆ। ਕਈ ਵਾਰੀ ਕੀ ਹੁੰਦਾ, ਫੈਕਟਰੀਆਂ ਕੱਚੀ ਫੀਡ ਤਿਆਰ ਕਰਦੀਆਂ, ਜਿੱਦਾਂ ਪਾਊਡਰ ਬਣਾ ਕੇ ਚੂਰਾ ਬਣਾ ਦਿੰਦੀਆਂ। ਉੱਥੇ ਜੇ ਆਪਾਂ ਫੀਡ ਕੱਚੀ ਪਾਉਣੇ ਆ, ਕੱਚੀ ਫੀਡ ਜ਼ਿਆਦਾ ਲੱਗਦੀ ਆ, ਪਸ਼ੂ ਨੂੰ ਡਾਈਜੈਸਟ ਕਰਨ ਦੇ ਵਿੱਚ ਔਖੀ ਹੈ। ਕਈ ਵਾਰੀ ਪਸ਼ੂ ਗੋਹੇ ਰਾਹੀਂ ਅਨਡਾਈਜੈਸਟੇਬਲ ਜਿਹੜਾ ਪਾਰਟ ਰਹਿ ਜਾਂਦਾ ਉਹ ਬਾਹਰ ਕੱਢ ਦਿੰਦਾ। ਤਾਂ ਉਹ ਆਪਾਂ ਕੀ ਕਰਨਾ, ਸਿਆਲਾਂ ਦੇ ਵਿੱਚ ਤੁਸੀਂ ਇਹ ਫੀਡ ਪਾ ਕੇ ਕੜਾਹੀਏ ਦੇ ਵਿੱਚ ਜਾਂ ਚੁਰ ਦੇ ਵਿੱਚ ਇਹਨੂੰ ਆਪਾਂ ਉਬਾਲ ਸਕਦੇ ਹਾਂ। ਨਾਲ ਤਾਂ ਫੀਡ ਦੀ ਜਿਹੜੀ ਕੁਆਂਟਿਟੀ ਆ ਉਹ ਫੁੱਲ ਜਾਣੀ, ਦੁੱਗਣੀ ਹੋ ਜਾਣੀ, ਨਾਲੇ ਪਸ਼ੂ ਨੂੰ ਹਜਮ ਕਰਨ ਦੇ ਸੁਖਾਲਾ ਰਹਿੰਦਾ। ਗਰਮੀਆਂ ਦੇ ਵਿੱਚ ਆਪਾਂ ਇਹੀ ਫੀਡ ਭਿਉਂ ਕੇ ਆਪਾਂ ਸੰਨੀ ਕਰ ਸਕਦੇ ਹਾਂ, ਉਹਦੇ ਨਾਲ ਵੀ ਆਪਣਾ ਰਿਜ਼ਲਟ ਦਾ ਫਰਕ ਪੈ ਜਾਂਦਾ, ਕਿਉਂਕਿ ਫੀਡ ਘੱਟ ਲੱਗਦੀ ਆਪਣੀ। ਜੇ ਕੱਚੀ ਫੀਡ ਪਾਵਾਂਗੇ ਤਾਂ ਜ਼ਿਆਦਾ ਖਵਾਉਣੀ ਪਊ, ਜੇ ਫੀਡ ਆਪਾਂ ਗਰਮੀਆਂ 'ਚ ਭਿਉਂ ਕੇ ਪਾਵਾਂਗੇ ਤੇ ਸਿਆਲਾਂ ਦੇ ਵਿੱਚ ਆਪਾਂ ਰਿੰਨ ਕੇ ਪਾਵਾਂਗੇ ਤਾਂ ਆਪਣੀ ਫੀਡ ਦੀ ਮਾਤਰਾ ਵੀ ਘੱਟ ਲੱਗੂ ਤੇ ਆਪਾਂ ਨੂੰ ਰਿਜ਼ਲਟ ਵੀ ਬਹੁਤ ਵਧੀਆ ਮਿਲੂ। ਤੁਸੀਂ ਇਹ ਫੀਡ ਫਾਰਮੂਲਾ ਤਿਆਰ ਕਰਕੇ ਦੱਸਿਓ, ਬਹੁਤ ਹੀ ਚੰਗਾ ਤੁਹਾਨੂੰ ਦੇਖਣ ਨੂੰ ਰਿਜ਼ਲਟ ਮਿਲੂ। ਧੰਨਵਾਦ ਜੀ।